ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਣੇ ਕੋਲੇ ਕੋਈ ਭਰਾ ਆਏ ਹੋਏ ਸੀ ਬਾਹਰੋਂ ਕਿਸੇ ਕੰਟਰੀ ਚੋਂ, ਤੇ ਉਹਨਾਂ ਦਾ ਆਪਣੇ ਕੋਲੇ ਆਰਡਰ ਆਇਆ ਸੀ ਵੀ ਬਾਈ ਜੀ ਕਛਹਿਰੇ ਆਪਣਾ ਸੌਰੀ ਸਾਨੂੰ ਗਾਤਰਾ ਸਾਹਿਬ ਬਣਾ ਕੇ ਦਿਓ, ਹਨਾ। ਮੈਂ ਸੋਚਿਆ ਚਲੋ ਆਪਾਂ ਗਾਤਰਾ ਸਾਹਿਬ ਤਾਂ ਬਣਾਉਣਾ ਹੀ ਆ, ਨਾਲ ਨਾਲ ਤੁਹਾਨੂੰ ਵੀਡੀਓ ਵੀ ਬਣਾ ਕੇ ਦਿਖਾ ਦਈਏ। ਇਹ ਵੀ ਘਰੇ ਬਣਾਉਣੇ ਪੈਂਦੇ ਆ। ਦੇਖੋ, ਇਸ ਤਰ੍ਹਾਂ ਆਪਾਂ ਉਹਨੇ ਆਪਾਂ ਨੂੰ ਲੈ ਕੇ ਦਿੱਤਾ ਸੀਗਾ ਕੱਪੜਾ ਨਾਈਲੋਨ ਦਾ। ਆਪਾਂ ਕੀ ਕੀਤਾ, ਇਹਨੂੰ ਗਰਮ ਕਰਕੇ ਧਾਗਿਆਂ ਨੂੰ ਇਸ ਤਰ੍ਹਾਂ ਦੋਨੇ ਪਾਸੋਂ ਮਚਾ ਕੇ ਰੋਕਤਾ। ਹੁਣ ਧਾਗੇ ਬਿਲਕੁਲ ਨਹੀਂ ਨਿਕਲਣਗੇ, ਦੇਖੋ। ਠੀਕ ਹੈ ਜੀ। ਹੁਣ ਮੇਰੇ ਕੋਲ ਆਹ ਜਿਹੜਾ ਹੈਗਾ ਇਹ 52 53 ਇੰਚ ਦਾ ਪੀਸ ਆ। ਇਸ ਤਰ੍ਹਾਂ ਆਪਾਂ ਨੂੰ ਕਰ ਲੈਣਾ ਸਿੱਧਾ। ਇਹਨੂੰ ਜਦੋਂ ਆਪਾਂ ਨੇ ਕੁੰਡਾ ਬਣਾਉਣਾ ਇਸ ਤਰ੍ਹਾਂ ਕਰਕੇ, ਆਹ ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਐਂ ਫੜ ਕੇ ਤੁਸੀਂ ਦੇਖ ਲੈਣਾ। ਹੁਣ ਮੈਂ ਇਹਨੂੰ ਮਸ਼ੀਨ ਦੇ ਨੀਚੇ ਰੱਖ ਕੇ ਤੁਹਾਨੂੰ ਸਿਲਾਈ ਵੀ ਲਗਾ ਕੇ ਦਿਖਾਉਣਾ। ਲਓ ਜੀ, ਇਸ ਤਰ੍ਹਾਂ ਥੋੜ੍ਹਾ ਛੱਡ ਲਿਆ ਕਰੋ ਕੱਪੜੇ ਨੂੰ। ਵੈਸੇ ਤਾਂ ਜ਼ਿਆਦਾ ਆਪਾਂ ਜਿਹੜੇ ਗਾਤਰਾ ਸਾਹਿਬ ਬਣਾਉਣੇ ਨੇ ਉਹ ਕੱਪੜੇ ਦੇ ਬਣਾਉਣੇ, ਪੈਂਟ ਵਾਲੇ ਦੇ, ਪਰ ਇਹ ਕਹਿੰਦੇ ਸਾਨੂੰ ਵੀ ਇਸ਼ਨਾਨ ਕਰਨ ਵੇਲੇ ਹੈ ਨਾ ਦਿੱਕਤ ਆਉਂਦੀ, ਛੋਟੀ ਸ੍ਰੀ ਸਾਹਿਬ ਵਾਸਤੇ ਵੀ ਗਾਤਰਾ ਸਾਹਿਬ ਬਣਾਉਣੇ ਆ। ਉਹਦੇ ਵਾਸਤੇ ਮੈਂ ਕੋਈ ਗੱਲ ਨੀ, ਨਾਲੇ ਆਪਾਂ ਵੀਡੀਓ ਬਣ ਜੂਗੀ ਅਤੇ ਨਾਲੇ ਇਹਨਾਂ ਦੇ ਗਾਤਰੇ ਬਣਾ ਦਿਆਂਗੇ। ਇੱਧਰੋਂ ਧਾਗੇ ਨੂੰ ਕੱਟ ਦੇਣਾ, ਪੂਰੀ ਸਫਾਈ ਦੇ ਨਾਲ ਨਾ ਧਾਗੇ ਕੱਟਣੇ ਆ, ਠੀਕ ਹੈ ਜੀ। ਆਹ ਦੇਖੋ, ਆਹ ਚੀਜ਼ ਬਣ ਜਾਣੀ ਆ ਜਦੋਂ ਤੁਸੀਂ ਸਿੱਧਾ ਬਣਾ ਲਿਆ। ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਦੇਖ ਲਿਆ ਕਰੋ। ਕਈ ਵਾਰੀ ਕੀ ਹੁੰਦਾ ਨਾ, ਇਹਦੇ ਵਿੱਚ ਵਲ ਪੈ ਜਾਂਦਾ। ਆਹ ਦੇਖੋ, ਹੁਣ ਵਲ ਨਹੀਂ ਪਿਆ। ਹੁਣ ਆਪਾਂ ਸ੍ਰੀ ਸਾਹਿਬ ਦੇ ਮੁਤਾਬਕ ਜਿੰਨੀ ਸ੍ਰੀ ਸਾਹਿਬ ਹੈ ਨਾ ਇਹਨਾਂ ਦੀ, ਉਹਨੂੰ ਸ੍ਰੀ ਸਾਹਿਬ ਦੇ ਵਿੱਚ ਪਾ ਕੇ ਇੱਥੇ ਚਾਕ ਨਾਲ ਨਿਸ਼ਾਨ ਲਗਾ ਦੇਣਾ। ਆਹ ਛੋਟਾ ਜਿਹਾ, ਹਾਂ, ਇਸ ਤਰ੍ਹਾਂ ਜਿਵੇਂ ਆਹ ਦੇਖੋ ਆਪਣੇ ਕੋਲ ਨਾਪ ਵੀ ਆਇਆ ਹੈ ਨਾ ਇਹਨਾਂ ਦਾ, ਪਰ ਇਹ ਵੱਡੀ ਸ੍ਰੀ ਸਾਹਿਬ ਦਾ ਆਪਣੇ ਕੋਲ ਨਾਪ ਹੈ। ਆਪਾਂ ਛੋਟੀ ਸ੍ਰੀ ਸਾਹਿਬ ਦੇ ਹਿਸਾਬ ਦੇ ਨਾਲ ਹੀ ਇਹਨਾਂ ਨੂੰ ਕਰਕੇ ਦੇਵਾਂਗੇ। ਜੇ ਹੁਣ ਆਪਣੇ ਕੋਲੇ ਸ੍ਰੀ ਸਾਹਿਬ ਹੁੰਦੀ ਫਿਰ ਤਾਂ ਆਪਾਂ ਇਹਨੂੰ ਫਿੱਟ ਕਰ ਦਿੰਦੇ। ਹੁਣ ਇੱਕ ਵਾਰੀ ਆਪਾਂ ਅੰਦਾਜ਼ੇ ਨਾਲ ਹੀ ਫਿੱਟ ਕਰਕੇ ਦੇਵਾਂਗੇ ਇਹਨਾਂ ਨੂੰ ਕਿੰਨਾ ਕਿੰਨਾ ਰੱਖਣਾ, ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਵੱਧ ਰੱਖ ਕੇ ਇਹਨੂੰ ਲਾ ਦਿੰਦੇ ਹਾਂ ਸਿਲਾਈ। ਫਿਰ ਆਪਣੇ ਕੋਲੇ ਜਦੋਂ ਇਹ ਆਉਣਗੇ ਸ੍ਰੀ ਸਾਹਿਬ ਲੈ ਕੇ, ਤਾਂ ਫਿਰ ਆਪਾਂ ਇਹਨੂੰ ਫਿੱਟ ਕਰਕੇ ਦੇ ਦਿਆਂਗੇ। ਇੱਧਰੋਂ ਆਪਾਂ ਇੱਕ ਵਾਰੀ ਕੱਚੀ ਸਿਲਾਈ ਲਗਾ ਕੇ ਰੱਖ ਦਿਆਂਗੇ, ਹੈ ਨਾ। ਇੱਕ ਵਾਰੀ ਫਿਰ ਇੱਧਰੋਂ ਯਾਦ ਰੱਖਣਾ, ਹਮੇਸ਼ਾ ਧਾਗੇ ਨੂੰ ਨੱਪ ਕੇ ਰੱਖਣਾ। ਇੱਥੇ ਆ ਕੇ ਆਪਾਂ ਪੱਕਾ ਕਰਕੇ ਬਾਹਰ ਕੱਢ ਦਿਆਂਗੇ, ਠੀਕ ਹੈ ਜੀ। ਆਪਾਂ ਚਾਹੁੰਦੇ ਹਾਂ ਤਾਂ ਇੱਥੇ ਬਟਨ ਲਾ ਕੇ ਵੀ ਤੁੱਕੀ ਲੱਗ ਜੂ, ਹੈ ਨਾ, ਪਰ ਇਹ ਇਹਨਾਂ ਨੇ ਫਿਕਸ ਮੰਗਿਆ ਆਪਣੇ ਤੋਂ। ਜਿਵੇਂ ਇਸ ਤਰ੍ਹਾਂ ਆ ਫਿਕਸ ਕੀਤਾ ਹੋਇਆ, ਆਪਾਂ ਇਹਨੂੰ ਫਿਕਸ ਹੀ ਕਰਕੇ ਦੇਵਾਂਗੇ। ਇਸ ਤਰ੍ਹਾਂ ਲੈ ਕੇ ਨਾ ਇਹਨੂੰ ਪੂਰਾ ਪੂਰਾ ਜਿੰਨਾ ਕੁ ਆਪਾਂ ਨੂੰ ਲੋੜ ਆ, ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਲਾਂਗੇ। ਇਹਨੂੰ ਉਲਟਾ ਲਓ ਇਸ ਤਰ੍ਹਾਂ, ਠੀਕ ਹੈ ਜੀ। ਇਹਦੇ ਅੰਦਰਲੀ ਸਾਈਡ 'ਤੇ ਆਪਾਂ ਸਿਲਾਈ ਲਗਾ ਲਾਂਗੇ ਇਸ ਤਰ੍ਹਾਂ, ਦੋਨੇ ਸਾਈਡਾਂ 'ਤੇ ਪੱਕਾ ਕਰ ਦੇਣਾ ਆਪਾਂ ਨੂੰ। ਕਈ ਵਾਰੀ ਆਪਾਂ ਨੂੰ ਇਹਦੇ ਵਿੱਚ ਵੱਡੀ ਜਾਂ ਛੋਟੀ ਸ੍ਰੀ ਸਾਹਿਬ ਪਾਉਣੀ ਪੈਂਦੀ ਹੈ ਨਾ, ਤਾਂ ਕਰਕੇ ਆਪਾਂ ਉਸ ਹਿਸਾਬ ਦੇ ਨਾਲ ਹੀ ਰੱਖਿਆ।
ਇਹਨੂੰ ਹੁਣ ਆਪਾਂ ਸਿੱਧਾ ਕਰਕੇ ਨਾ ਇੱਥੇ ਇੱਕ ਟਾਂਕਾ ਲਗਾ ਕੇ ਪੱਕਾ ਹੀ ਫਿੱਟ ਕਰ ਦਿੰਦੇ ਹਾਂ, ਹੈ ਨਾ। ਵੀ ਨਹੀਂ ਤਾਂ ਇਹ ਉੱਪਰ ਨੀਚੇ ਹੋਣ ਕਰਕੇ ਨਾ ਕਈ ਵਾਰ ਨੀਚੇ ਇਹ ਐਂ ਸ੍ਰੀ ਸਾਹਿਬ ਨਿਕਲ ਜਾਂਦੀ ਵਿੱਚੋਂ। ਆਪਾਂ ਇਹਦੇ ਇੱਕ ਟਾਂਕਾ ਲਗਾ ਦਾਂਗੇ ਇੱਥੇ ਤਾਂ ਕਿ ਫਿਕਸ ਜਿਹਾ ਹੀ ਹੋ ਸਕੇ ਨਾ ਇਹਦੇ ਹਿਸਾਬ ਦੇ ਨਾਲ ਹੀ। ਇੱਥੋਂ ਇਹ ਆ ਦੇਖੋ, ਇਸ ਤਰ੍ਹਾਂ ਬਿਲਕੁਲ ਸੌਖਾ ਹੈ ਤਰੀਕਾ, ਹੈ ਨਾ। ਫਿਰ ਵੀ ਜੇ ਕਿਸੇ ਮੇਰੇ ਭਰਾ ਨੂੰ ਜਾਂ ਭੈਣ ਨੂੰ ਨਹੀਂ ਪਤਾ ਲੱਗਦਾ, ਹੈ ਨਾ, ਤਾਂ ਉਹ ਮੈਨੂੰ ਫੋਨ ਵੀ ਕਰ ਸਕਦੇ ਹੋ, ਕਮੈਂਟ 'ਚ ਵੀ ਪੁੱਛ ਸਕਦੇ ਹੋ ਜਾ ਕੇ ਕਮੈਂਟ ਬਾਕਸ। ਇੱਥੋਂ ਆਪਾਂ ਨੇ ਜ਼ਿਆਦਾ ਪੱਕਾ ਨਹੀਂ ਕਰਨਾ, ਕਈ ਵਾਰ ਉਧੇੜਨਾ ਪੈ ਜਾਂਦਾ। ਠੀਕ ਹੈ ਜੀ। ਹੁਣ ਆਪਾਂ ਨੇ ਧਾਗਾ ਬਿਲਕੁਲ ਸਫਾਈ ਦੇ ਨਾਲ ਕੱਟਾਂਗੇ, ਇੱਧਰੋਂ ਵੀ ਅਤੇ ਇੱਧਰੋਂ ਵੀ। ਠੀਕ ਆ, ਆਹ ਆਪਣਾ ਗਾਤਰਾ ਸਾਹਿਬ ਬਣ ਕੇ ਹੋ ਗਿਆ ਤਿਆਰ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਜਾ ਲਵਾਂਗੇ। 52, 53, 53 ਇੰਚ ਦਾ ਮੇਰੇ ਕੋਲ ਪੀਸ ਆ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਕੇ ਜਿੰਨਾ ਆਪਾਂ ਨੂੰ ਲੋੜ ਮੁਤਾਬਕ ਬਣਾ ਲੈਣਾ। ਠੀਕ ਆ। ਆਹ ਜ਼ਰੂਰ ਤੁਸੀਂ ਚੈੱਕ ਕਰਨਾ ਵੀ ਇਹਦੇ ਵਿੱਚ ਕੋਈ ਵਲ ਨਾ ਪੈ ਜੇ, ਹੈ ਨਾ, ਵੀ ਸਹੀ ਆ ਜੇ। ਹੁਣ ਉਸੇ ਤਰ੍ਹਾਂ ਹੀ ਆਪਾਂ ਨੇ ਮਸ਼ੀਨ ਦੇ ਨੀਚੇ ਰੱਖਾਂਗੇ ਇਹਨੂੰ ਇਸ ਤਰ੍ਹਾਂ। ਥੋੜ੍ਹਾ ਜਿਹਾ ਪੱਕਾ ਕਰ ਲੈਣਾ ਮਸ਼ੀਨ ਚਲਾਉਣ ਵੇਲੇ, ਠੀਕ ਹੈ। ਪੱਕਾ ਜ਼ਰੂਰ ਕਰਨਾ ਆਪਾਂ ਨੇ ਜਦੋਂ ਮਸ਼ੀਨ ਚੱਲਦੀ ਹੈ ਨਾ। ਬਾਕੀ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਠੀਕ ਆ। ਜਿਹੜੇ ਭਰਾ ਜਾਂ ਮੇਰੀਆਂ ਭੈਣਾਂ ਨਵੇਂ ਚੈਨਲ 'ਤੇ ਆ, ਉਹ ਚੈਨਲ ਨੂੰ ਫੋਲੋ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਲਈ ਇਹਦੀ। ਬਾਕੀ ਜੇ ਕਿਸੇ ਹੋਰ ਟੌਪਿਕ 'ਤੇ ਤੁਹਾਨੂੰ ਵੀਡੀਓ ਦੇਖਣੀ ਹੋਈ ਨਾ, ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰ ਦਿਆ ਕਰੋ, ਹੈ ਨਾ। ਚੋਲੇ ਕਛਹਿਰਿਆਂ ਦੇ ਤਾਂ ਆਪਣੇ ਕੋਲ ਸਾਰਾ ਕੰਮ ਹੀ ਹੁੰਦਾ ਗਾ। ਚੋਲੇ ਵੀ ਬਣਵਾ ਸਕਦੇ ਹੋ ਤੁਸੀਂ ਅਤੇ ਕਛਹਿਰੇ ਵੀ, ਠੀਕ ਆ। ਮੈਂ ਕਮੈਂਟ ਬਾਕਸ 'ਚ ਤੁਹਾਨੂੰ ਨੰਬਰ ਆਪਦਾ ਸੈਂਡ ਕਰ ਦੂੰਗਾ, ਠੀਕ ਹੈ ਜੀ। ਹੁਣ ਆਪਾਂ ਨੇ ਥੋੜ੍ਹੇ ਥੋੜ੍ਹੇ ਖੁੱਲ੍ਹੇ ਰੱਖ ਕੇ, ਆਪਣੇ ਕੋਲ ਸ੍ਰੀ ਸਾਹਿਬ ਹੈ ਨਹੀਂ ਇਸ ਟਾਈਮ ਮੌਕੇ 'ਤੇ, ਤਾਂ ਆਪਾਂ ਥੋੜ੍ਹਾ ਇਹਨੂੰ ਖੁੱਲ੍ਹਾ ਰੱਖ ਕੇ ਇੱਥੋਂ ਆਪਾਂ ਨੇ ਨੀਚੇ ਰੱਖਣੀ ਸੂਈ, ਇੱਧਰੋਂ ਹੁਣ ਆਪਾਂ ਨੇ ਇਹ ਵੀ ਆਪਣਾ ਗਾਤਰਾ ਬਿਲਕੁਲ ਸੌਖਾ ਜਿਹਾ ਤਰੀਕਾ, ਹੈ ਨਾ। ਇਹ ਇਸ਼ਨਾਨ ਕਰਨ ਵਾਲੇ ਗਾਤਰਾ ਸਾਹਿਬ ਆ, ਦੂਜੇ ਨਹੀਂ। ਆਹ ਦੇਖੋ, ਵਲ ਤੁਸੀਂ ਹਮੇਸ਼ਾ ਚੈੱਕ ਕਰ ਲੈਣਾ ਵੀ ਵਲ ਨਾ ਹੋਵੇ ਵਿੱਚ ਇੱਥੋਂ, ਠੀਕ ਆ ਜੀ। ਇਸ ਤਰ੍ਹਾਂ ਕਰਕੇ ਆਪਾਂ ਨੂੰ ਪੁੱਠਾ ਕਰਕੇ ਸਿਲਾਈ ਲਗਾ ਦੇਣੀ ਆ। ਧਾਗੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਵੀ ਆਪਾਂ ਕਿਸੇ ਚੀਜ਼ ਨਾਲ ਅੱਗ ਜਲਾ ਕੇ ਮਾੜੇ ਮਾੜੇ ਨੂੰ ਸਾਈਡਾਂ ਭਗਰਾ ਦੇਣੀ ਵੀ ਧਾਗੇ ਨਾ ਨਿਕਲਣ, ਹੈ ਨਾ। ਬਾਕੀ ਜੇ ਕਿਸੇ ਭਰਾ ਨੇ ਚੋਲੇ, ਕਛਹਿਰੇ ਕੁਛ ਵੀ ਬਣਾਉਣਾ ਹੈ ਨਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਫੋਨ 'ਤੇ। ਅਤੇ ਆਪਣੇ ਕੋਲ ਸਾਰਾ ਪ੍ਰਬੰਧ ਹੁੰਦਾ, ਜਿਵੇਂ ਪੰਜ ਪਿਆਰੇ ਸਾਹਿਬਾਨਾਂ ਦੇ ਚੋਲਾ ਸਾਹਿਬ ਬਣਾਉਣੇ ਹੈ ਨਾ। ਇਕੱਲੇ ਪਰ ਟਕਸਾਲੀ ਦੇ ਹੀ ਆਪਣੇ ਕੋਲੇ, ਨਿਹੰਗਾਂ ਸਿੰਘਾਂ ਵਾਲੇ ਨਹੀਂ ਬਣਾਉਂਦੇ। ਟਕਸਾਲੀ ਚੋਲੇ ਜਾਂ ਟਕਸਾਲੀ ਕਛਹਿਰੇ ਕਿਸੇ ਭਰਾ ਨੂੰ ਲੋੜ ਹੋਵੇ, ਹੈ ਨਾ, ਉਹ ਮੇਰੇ ਨੰਬਰ 'ਤੇ ਸੰਪਰਕ ਕਰ ਸਕਦਾ। ਇੱਥੋਂ ਆਪਾਂ ਥੋੜ੍ਹਾ ਜਿਹਾ ਇੰਚ 1.5 ਇੰਚ ਰੱਖ ਕੇ ਇਹਨੂੰ ਵੀ ਇੱਥੇ ਪੱਕਾ ਕਰਦੇ ਹਾਂ, ਫਿਕਸ। ਇੱਥੇ ਆਪਾਂ ਚਾਹੁੰਦੇ ਹਾਂ ਤਾਂ ਬਟਨ ਵੀ ਲੱਗ ਜਾਂਦਾ, ਹੈ ਨਾ। ਜੇ ਤੁਸੀਂ ਕਹੋ ਤਾਂ ਬਟਨ ਵੀ ਲਾ ਦਾਂਗੇ।
ਇਸੇ ਤਰ੍ਹਾਂ ਦੂਜਾ ਆਪਣਾ ਗਾਤਰਾ ਸਾਹਿਬ ਬਣ ਕੇ ਤਿਆਰ ਹੋ ਗਿਆ। ਲਓ ਜੀ, ਠੀਕ ਆ। ਹੁਣ ਆਪਾਂ ਤੀਸਰਾ ਇਸ ਤਰ੍ਹਾਂ ਆਹ ਚੀਜ਼ ਨੂੰ ਲਓ ਇਸ ਤਰ੍ਹਾਂ ਫੋਲਡ ਕਰਾਂਗੇ। ਠੀਕ ਹੈ, ਬਲ ਦਾ ਪੂਰਾ ਤੁਸੀਂ ਧਿਆਨ ਰੱਖਣਾ ਵੀ ਬਲ ਵਗੈਰਾ ਨਾ ਪਵੇ। ਠੀਕ ਹੈ ਜੀ। ਇੱਥੋਂ ਆਪਾਂ ਰੱਖਾਂਗੇ, ਠੀਕ ਹੈ, ਸੂਈ ਥੱਲੇ ਪੱਕਾ ਕਰਕੇ ਨਾ ਇਸ ਤਰ੍ਹਾਂ ਇਹਨੂੰ ਆਪਾਂ ਡੱਬੀ ਦੀ ਸ਼ੇਪ ਦੇ ਦੇਣੀ ਹੈ। ਪੱਕਾ ਜ਼ਰੂਰ ਕਰ ਦਿਆ ਕਰੋ ਹੈ ਨਾ, ਵੀ ਤਾਂ ਕਿ ਖਿੱਚਣ ਵੇਲੇ ਇਹ ਆਪਣਾ ਨਿਕਲੇ ਨਾ ਇੱਥੋਂ। ਬਿਲਕੁਲ ਸੌਖਾ ਤਰੀਕਾ, ਮਿੰਟੋ ਮਿੰਟ ਹੀ ਸਾਰਾ ਕੰਮ ਹੋ ਜਾਂਦਾ ਗਾ। ਧਾਗੇ ਜੀ ਬਿਲਕੁਲ ਸਫਾਈ ਦੇ ਨਾਲ ਕੱਟਣੇ ਆ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ, ਤਾਂ ਪਤਾ ਲੱਗਦਾ ਰਹਿੰਦਾ ਵੀ ਹਾਂ ਤੁਸੀਂ ਸਾਨੂੰ ਪਿਆਰ ਕਰਦੇ ਹੋ ਹੈ ਨਾ, ਤਾਂ ਕਰਕੇ ਅਸੀਂ ਨਵੀਂ ਨਵੀਂ ਵੀਡੀਓ ਲੈ ਕੇ ਆਈਏ ਤੁਹਾਡੇ ਕੋਲ। ਜੀ ਹੁਣ ਆਪਾਂ ਥੋੜ੍ਹਾ ਖੁੱਲ੍ਹਾ ਹੀ ਰੱਖ ਰਹੇ ਹਾਂ ਸਾਰੇ ਸਾਈਜ਼, ਵੀ ਸ੍ਰੀ ਸਾਹਿਬ ਆਪਣੇ ਕੋਲ ਇਸ ਟਾਈਮ ਹੈ ਨਹੀਂ, ਨਹੀਂ ਤਾਂ ਆਪਾਂ ਸ੍ਰੀ ਸਾਹਿਬ ਤੁਹਾਨੂੰ ਫਿੱਟ ਕਰਕੇ ਦਿਖਾ ਦਿੰਦੇ ਹਾਂ। ਹਾਂਜੀ, ਕਿਸੇ ਵੀ ਕੰਟਰੀ ਦੇ ਵਿੱਚ ਨਾ ਸਾਨੂੰ ਸੰਪਰਕ ਕਰਕੇ ਚੋਲੇ ਕਛਹਿਰੇ ਸਭ ਕੁਛ ਬਣਵਾ ਸਕਦੇ ਹੋ ਹੈ ਨਾ। ਆਪਣੇ ਕੋਲ ਕੁੜਤੇ ਪਜਾਮੇ, ਲੇਡੀ ਸੂਟਾਂ ਦਾ ਸਾਰਾ ਹੀ ਕੰਮ ਹੁੰਦਾ। ਤੁਸੀਂ ਔਨਲਾਈਨ ਵੀ ਆਪ ਸਾਨੂੰ ਨਾਪ ਦੇ ਸਕਦੇ ਹੋ। ਚਲੋ ਹੁਣ ਆਪਣਾ ਲਾਸਟ ਵਾਲਾ ਤੇ ਪੀਸ ਰਹਿ ਗਿਆ 52 53 ਇੰਚ ਦਾ, ਇਸ ਤਰ੍ਹਾਂ ਹੀ। ਠੀਕ ਆ ਜੀ। ਜੇ ਫਿਰ ਵੀ ਕਿਸੇ ਭਰਾ ਨੂੰ ਸਮਝ ਨਹੀਂ ਆਉਂਦੀ ਤਾਂ ਕੋਲੇ ਆ ਕੇ ਵੀ ਸਿੱਖ ਸਕਦਾ, ਜਿਹੜੇ ਸਾਡੇ ਨੇੜੇ ਆ ਹੈ ਨਾ। ਮੇਰਾ ਪਿੰਡ ਹੈਗਾ ਜੀ ਸਿਵੀਆਂ ਅਤੇ ਸ਼ਹਿਰ ਬਠਿੰਡਾ, ਨੇੜੇ ਬੁਢਲਾਡੇ ਵਾਲਾ ਪਿੰਡ ਆਪਣੇ ਨਾਲ ਹੀ, ਅਤੇ ਬੁਢਲਾਡੇ ਵਾਲੇ ਰੋਡ 'ਤੇ ਆਪਣਾ ਪਹਿਲੇ ਹੀ ਘਰ ਆ, ਉੱਥੇ ਸ਼ੋਪ ਆ ਆਪਣੀ। ਠੀਕ ਹੈ ਜੀ। ਬਾਕੀ ਮੈਂ ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਕਰ ਦੂੰਗਾ, ਤੁਸੀਂ ਫੋਨ ਕਰਕੇ ਕਦੋਂ ਵੀ ਆ ਸਕਦੇ ਹੋ। ਲਓ ਹੁਣ ਆਪਾਂ ਇਹਨੂੰ ਡੱਬੀ ਦੀ ਸ਼ੇਪ ਦੇ ਵਿੱਚ ਇਸ ਤਰ੍ਹਾਂ ਬਣਾਵਾਂਗੇ। ਬਾਕੀ ਦੂਸਰਾ ਗਾਤਰਾ ਸਾਹਿਬ ਵੀ ਆਪਾਂ ਬਣਾਵਾਂਗੇ, ਉਹਦੀ ਵੀਡੀਓ ਵੀ ਪਾਵਾਂਗੇ। ਫਿਰ ਇੱਕ ਦਿਨ ਆਪਾਂ ਟਕਸਾਲੀ ਚੋਲਾ ਕੱਟਣਾ, ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੈ ਨਾ। ਇਹ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਨੇ ਇੱਧਰੋਂ ਆਹ ਦੇਖੋ ਆਹ ਚੀਜ਼ ਬਣ ਜਾਣੀ ਆ, ਕੋਈ ਬਲ ਨਹੀਂ ਰਹਿਣਾ ਚਾਹੀਦਾ ਹੈ ਨਾ। ਜਦੋਂ ਬਲ ਰਹਿ ਜਾਂਦਾ ਫਿਰ ਆਪਾਂ ਨੂੰ ਸਾਰਾ ਹੀ ਪੱਟਣਾ ਪੈਂਦਾ। ਹੁਣ ਆਪਾਂ ਇੱਧਰ ਸਿਲਾਈ ਲਗਾਵਾਂਗੇ ਸਿਰੇ 'ਤੇ। ਲਓ, ਇੱਕ ਸਿਲਾਈ ਇੱਧਰ ਪੱਕਾ ਕਰਕੇ ਬਾਹਰ ਕੱਢਦੇ ਹਾਂ। ਠੀਕ ਆ ਜੀ। ਚਾਹੀਏ ਤਾਂ ਆਪਾਂ ਇਹਦੀ ਛੋਟੀ ਇੱਥੇ ਇਸ ਤਰ੍ਹਾਂ ਹੀ ਬਣ ਜਾਂਦੀ ਹੈ, ਤੁੱਕੀ ਲਾ ਕੇ ਨਾ ਬਟਨ ਲੱਗਦਾ ਹੋ ਜਾਂਦਾ ਹੈ ਨਾ। ਇੱਥੋਂ ਬਸ ਆਪਾਂ ਨੇ ਇਹਨੂੰ ਫੋਲਡ ਕਰ ਲੈਣਾ। ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਭਾਵੇਂ ਤੁਸੀਂ ਐਂ ਕਰਕੇ ਇਹਨੂੰ ਫੋਲਡ ਕਰ ਲਓ ਹੈ ਨਾ। ਸਿਲਾਈ ਲਗਾਉਣ ਤੋਂ ਬਾਅਦ ਸਿੱਧਾ ਕਰ ਸਕਦੇ ਹਾਂ ਆਪਾਂ ਇਹਨੂੰ।
ਠੀਕ ਆ, ਆਪਣੇ ਚਾਰੇ ਗਾਤਰਾ ਸਾਹਿਬ ਬਣ ਕੇ ਤਿਆਰ ਹੋ ਗਏ ਆ। ਠੀਕ ਆ ਜੀ, ਇੱਥੋਂ ਆਪਾਂ ਇਹਨੂੰ ਸਿੱਧਾ ਕਰਕੇ ਇਹਦੇ ਨਾਲ ਹੀ ਅਟੈਚ ਕਰ ਦਾਂਗੇ ਤਾਂ ਕਿ ਇਹ ਨਿਕਲੇ ਨਾ ਉੱਪਰ ਨੀਚੇ ਸ੍ਰੀ ਸਾਹਿਬ ਇਹਦੇ ਵਿੱਚੋਂ। ਇਹ ਆ ਲਓ, ਠੀਕ ਆ ਜੀ, ਇਹ ਇਸ ਤਰ੍ਹਾਂ। ਬਾਕੀ ਹੋਰ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣਾ ਹਨਾ, ਐਮਰਜੈਂਸੀ ਕੱਪੜੇ ਬਣਵਾਉਣੇ ਆ, ਠੀਕ ਆ, ਕਈ ਵਾਰੀ ਟਾਈਮ ਥੋੜ੍ਹਾ ਹੁੰਦਾ, ਉਹ ਸਾਰਾ ਆਪਣੇ ਕੋਲੇ ਪ੍ਰਬੰਧ ਹੈਗਾ ਹਨਾ। ਕਈ ਭਰਾ ਤਾਂ ਇੱਕ ਦਿਨ 'ਚ ਹੀ ਕੱਪੜੇ ਬਣਵਾ ਕੇ ਸਾਡੇ ਤੋਂ ਲੈ ਜਾਂਦੇ ਹੈਗੇ। ਠੀਕ ਆ ਜੀ, ਬਾਕੀ ਜੇ ਤੁਹਾਡੇ ਕੋਲ ਟਾਈਮ ਹੁੰਦਾ ਤਾਂ ਸਾਨੂੰ ਟਾਈਮ ਖੁੱਲ੍ਹਾ ਦਿਆ ਕਰੋ ਤਾਂ ਕਿ ਕੱਪੜੇ ਹੋਰ ਵੀ ਵਧੀਆ ਬਣਨ। ਲਓ ਜੀ, ਇੱਥੋਂ ਆਪਣੇ ਪੱਕਾ ਕਰਕੇ ਬਾਹਰ ਕੱਢਤਾ। ਠੀਕ ਆ, ਇੱਧਰੋਂ ਹੁਣ ਆਪਾਂ ਉੱਪਰਲਾ ਧਾਗਾ ਕੱਟਾਂਗੇ ਪਹਿਲਾਂ, ਫਿਰ ਨੀਚੇ ਵਾਲਾ। ਆਹ ਦੋਨੇ ਧਾਗੇ ਕੱਟ ਕੇ ਲਓ ਜੀ, ਆਪਣੇ ਚਾਰੇ ਗਾਤਰਾ ਸਾਹਿਬ ਬਣ ਕੇ ਤਿਆਰ ਹੋ ਗਏ ਆ। ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹੜੇ ਭਰਾ ਸਾਡੇ ਕੋਲ ਨਹੀਂ ਆ ਸਕਦੇ, ਉਹ ਘਰ ਬੈਠੇ ਵੀ ਕੰਮ ਕਰਵਾ ਸਕਦੇ ਆਨਲਾਈਨ ਹਨਾ, ਫੋਨ ਕਰਕੇ। ਨਾਪ ਵਗੈਰਾ ਸਾਰਾ ਫੋਨ 'ਤੇ ਆਨਲਾਈਨ ਹੋ ਜਾਂਦਾ ਹੈਗਾ। ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਾਲ। ਧੰਨਵਾਦ।